ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਨੇ? ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਤੁਹਾਨੂੰ ਜਿਹੜਾ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਸੀਗਾ, ਜਿਹੜਾ ਆਪਾਂ ਸਾਰਾ ਤੁਹਾਨੂੰ ਵੇਰਵਾ ਦੇਣਾਗਾ ਕਿ ਕਿੰਨਾ ਕੁ ਆਪਣਾ ਤੇਲ ਵਗੈਰਾ ਮੱਚਿਆ ਸੀਗਾ ਗੱਡੀ ਦਾ। ਪਹਿਲਾਂ ਤਾਂ ਬੰਦੇ ਨੂੰ ਮਿਲੋ,
ਸਤਿ ਸ੍ਰੀ ਅਕਾਲ ਗਾਈ।
ਉਹੀ ਸਾਈਕਲੀਆਂ ਤੇ ਉਹੀ ਬੰਦੇ ਹੈਗੇ। ਇਹ ਆਪਾਂ ਚੱਲੇ ਸੀਗੇ, ਸਾਹਮਣੇ ਟਰੈਕਟਰ ਬਹੁਤ ਤੇਜ਼ ਆਉਂਦੇ ਹੈਗੇ, ਕਿਉਂਕਿ ਮਿੱਤਰੋ ਹੁਣ ਜਿਹੜਾ ਕਿ ਵਾਢੀ ਦਾ ਮੌਸਮ, ਵਾਢੀ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਗਿਆ ਹੈਗਾ। ਆਹ ਦੇਖੋ ਆਪਣੇ ਕਣਕਾਂ ਥਾਂ ਥਾਂ ਵੱਢੀਆਂ ਗਈਆਂ, ਬਸ ਤੂੜੀ ਰਹਿ ਗਈ, ਇਹ ਵੀ ਚੱਕ ਦੇਣੀ ਹੈਗੀ ਥੋੜੇ ਚਿਰ 'ਚ ਹੀ। ਵਾਢੀ ਦਾ ਸੀਜ਼ਨ ਜਦੋਂ ਆਉਂਦਾ ਫਿਰ ਉਦੋਂ ਨਾਲ ਦੀ ਨਾਲ ਸਿਆਲ ਜਿਹੜੇ ਮੁੱਕ ਜਾਂਦੇ ਆ ਤੇ ਗਰਮੀ ਸ਼ੁਰੂ ਹੋ ਜਾਂਦੀ ਹੈਗੀ। ਤੇ ਵੈਸੇ ਤਾਂ ਆਪਾਂ ਬਾਹਰ ਘੱਟ ਹੀ ਨਿਕਲਦੇ ਹੁਣ, ਪਰ ਆਪਣਾ ਭਰਾ ਕਹਿੰਦਾ ਵੀ ਨਾਲ ਚੱਲ ਆਪਣੇ, ਕਿਉਂਕਿ ਇਹ ਪ੍ਰੈਕਟਿਸ ਕਰਨ ਲੱਗਿਆ ਹੈਗਾ ਪੁਲਿਸ ਦੀ, ਫੌਜ ਦੀ ਵੀ ਹੈ ਤੇ ਪੁਲਿਸ ਦੀ ਵੀ ਹੈਗੀ। ਆਹ ਸੈਰ ਕਰਦੀਆਂ ਫਿਰਦੀਆਂ ਬੁੜੀਆਂ। ਇੰਦਰਜੀਤ ਫਿੱਡੂ
ਚੁੰਡੀ।
ਚੁੰਡੀ। ਤੇ ਬਾਕੀ ਆਪਣੇ ਪਿੰਡ ਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਗੇ। ਆਪਣੇ ਪਿੰਡ ਤੋਂ ਤਕਰੀਬਨ ਦੋ ਕੁ ਕਿਲੋਮੀਟਰ ਪੈਂਦਾ ਗਾ ਪਿੰਡ ਹਠੂਰ। ਆਪਣੇ ਜਿਹੜੇ ਗਰਾਊਂਡ ਦੇ ਹਾਲਾਤ ਥੋੜ੍ਹੇ ਜਿਹੇ ਮੰਦੇ ਹੈਗੇ, ਜਿਹਦਾ ਕਰਕੇ ਜਿਹੜੀ ਪ੍ਰੈਕਟਿਸ ਆ ਇਹ ਆਪਣਾ ਵੀਰ ਉੱਥੇ ਲਾਉਣ ਚੱਲਿਆ ਹੈਗਾ। ਆਪਾਂ ਨਾਲ ਚੱਲੇ ਸੀ ਵੀ ਚਲੋ ਹੈਲਪ ਕਰਦੀ ਲਾਣੇ, ਆਪਾਂ ਥੋੜ੍ਹਾ ਗੇੜਾ ਫੇੜਾ ਦੇ ਲਾਂਗੇ ਸਾਈਕਲ ਤੇ, ਕਿਉਂਕਿ ਬਹੁਤ ਕਾਫੀ ਟਾਈਮ ਬਾਅਦ ਚੱਕਿਆ ਸਾਈਕਲ ਆਪਾਂ। ਬਾਕੀ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਆ ਉਹ ਜਾ ਕੇ ਦਵਾਂਗੇ ਆਪਾਂ, ਕਿੰਨਾ ਤੇਲ ਮੱਚਿਆ ਸੀ ਗੱਡੀ ਦੇ ਉੱਤੇ ਜਿਹੜਾ ਆਪਾਂ Patna sahib ਦਾ ਸਫ਼ਰ ਕੀਤਾ ਗਾ। ਫਸਲਾਂ ਸਾਰੀਆਂ ਖਾਲੀ ਹੋ ਚੁੱਕੀਆਂ ਨੇਗੀਆਂ। ਸੀਜ਼ਨ ਦਾ ਜਿਹੜਾ ਇਹ ਮੌਸਮ ਹੈਗਾ ਇਹ ਆਪਣੇ ਥੋੜ੍ਹਾ ਜਿਹਾ ਘੱਟ ਹੀ ਫਿੱਟ ਆਉਂਦਾ ਗਾ, ਕਿਉਂਕਿ ਜਿਹੜਾ ਇਹ ਵਾਢੀ ਦੀ ਰੁੱਤ ਹੁੰਦੀ ਆ ਇਹਦੇ ਵਿੱਚ ਜਿਹੜੀ ਇਹ ਤੂੜੀ ਵਗੈਰਾ ਬਣਦੀ ਆ, ਇਹਦੇ ਕਣ ਜੇ ਉੱਠਦੇ ਹੈਗੇ ਨਾ, ਇਹਦੇ ਨਾਲ ਜ਼ੁਕਾਮ ਵਗੈਰਾ ਲੱਗ ਜਾਂਦਾ, ਛਿੱਕਾ ਛਿੱਕਾ। ਗਰਾਊਂਡ ਦੀ ਐਂਟਰੀ ਹੋ ਚੁੱਕੀ ਹੈਗੀ। ਲਓ ਵੀ ਹਠੂਰ ਦੇ ਗਰਾਊਂਡ ਵਿੱਚ ਆਪਾਂ ਪਹੁੰਚ ਚੁੱਕੇ ਹੈਗੇ। ਖੜੀਆਂ ਆਪਣੀਆਂ ਸਾਈਕਲੀਆਂ, ਕਿਸੇ ਟਾਈਮ ਪਹਾੜਾਂ ਤੇ ਜਾ ਆਈਆਂ, ਕਿਸੇ ਟਾਈਮ ਰਾਜਸਥਾਨ। ਕਾਫੀ ਵੱਡਾ ਗਰਾਊਂਡ ਆ ਹਠੂਰ ਦਾ, ਬੱਚਿਆਂ ਵਾਸਤੇ ਤੇ ਬਜ਼ੁਰਗਾਂ ਵਾਸਤੇ ਖੇਡਣ ਲਈ ਵਧੀਆ ਬਣੇ ਹੋਏ ਹੈਗੇ, ਖੇਡਣ ਲਈ ਵੀ, ਐਕਸਰਸਾਈਜ਼ ਲਾਉਣ ਵਾਸਤੇ ਵੀ ਆ। ਹਠੂਰ ਗਰਾਊਂਡ ਦੀ ਇੱਕ ਚੀਜ਼ ਕਾਫੀ ਵਧੀਆ ਲੱਗੀ ਆਪਾਂ ਨੂੰ, ਸਾਰਾ ਜਿਹੜਾ ਗਰਾਊਂਡ ਆਪਾਂ ਦੇਖਿਆ, ਕਿਉਂਕਿ ਆਪਾਂ ਤਾਂ ਇੱਥੇ ਪੜ੍ਹੇ ਹੋਏ ਹੈਗੇ ਇਹ ਜਗ੍ਹਾ ਦੇ ਉੱਤੇ, ਤਾਂ ਆਪਾਂ ਆਹ ਜਿਹੜਾ ਬਚਪਨ ਕੱਢਿਆ ਸਾਰਾ, ਕਿਉਂਕਿ ਇੱਥੇ ਹਰੇਕ ਚੀਜ਼ ਦਾ ਦੇਖੋ ਸਾਰਾ ਅੱਡੋ ਅੱਡੀ ਬਣਿਆ ਹੋਇਆ ਗਰਾਊਂਡ। ਜਿਵੇਂ ਆਹ ਹੈਗਾ ਵਾਲੀਬਾਲ ਦਾ, ਸਾਹਮਣੇ ਹਾਕੀ ਦਾ ਹੈਗਾ, ਕਬੱਡੀ ਦਾ, ਇੱਧਰਲੀ ਸਾਈਡ ਫੁੱਟਬਾਲ ਦਾ ਹੈਗਾ, ਸਾਰੇ ਬਣੇ ਹੋਏ ਅੱਡੋ ਅੱਡੀ। ਆਹ ਅੰਬੀ ਯਾਦਗਾਰੀ ਸਟੇਡੀਅਮ ਜਿਹੜਾ ਬਣਿਆ ਹੋਇਆ ਇੱਥੇ। ਬਾਕੀ ਵਧੀਆ ਗੱਲ ਜਿਹੜੀ ਮੇਨ ਇੱਕ ਹੋਰ ਲੱਗੀ ਵੀ ਇੱਥੇ ਜਿਹੜੇ ਬਜ਼ੁਰਗ ਆ ਉਹ ਵੀ ਦੇਖੋ ਸਾਹਮਣੇ ਖੇਡਣ ਆਉਂਦੇ ਹੈਗੇ, ਜਵਾਕਾਂ ਨਾਲ ਖੇਡਦੇ ਹੈਗੇ, ਕੋਈ ਉਮਰ ਦਾ ਕੋਈ ਚੱਕਰ ਨਹੀਂ ਗਾ। ਆਪਣੇ ਏਰੀਏ ਦੇ ਵਿੱਚ ਤਕਰੀਬਨ ਮੈਂ ਦੇਖਿਆ ਵੀ ਸਾਰਿਆਂ ਨਾਲੋਂ ਵਧੀਆ ਅਤੇ ਵੱਡਾ ਗਰਾਊਂਡ ਇਹੀ ਹੈਗਾ। ਆਪਣੇ ਵਾਲਾ ਬੰਦਾ ਵੀ ਇੱਧਰਲੀ ਸਾਈਡ ਭੱਜੀ ਜਾਂਦਾ ਹੈਗਾ। ਆਪਾਂ ਇੱਥੇ ਬਹਿ ਕੇ ਸਾਰੀ ਗੱਲਬਾਤ ਕਰਦੇ ਆਂਗੇ ਵੀ ਆਪਣਾ ਜਿਹੜਾ ਕਿੰਨਾ ਕੁ ਤੇਲ ਲੱਗਿਆ ਸੀਗਾ Patna sahib ਦਾ ਅਤੇ ਕੀ ਕੀ ਚੀਜ਼ ਨਵੀਂ ਸਿੱਖੀ, ਕਿੰਨੇ ਕੁ ਦੇ ਟੂਲ ਪੈ ਗਏ ਆ, ਸਾਰੀ ਗੱਲਬਾਤ ਆਪਾਂ ਇੱਥੇ ਬਹਿ ਕੇ ਕਰਦੇ ਆਂਗੇ। ਇੱਥੇ ਕਿਉਂ ਬੈਠਾ ਮੈਂ ਵੀ ਤੁਹਾਨੂੰ ਦੱਸਦਾ ਸਾਰਾ ਕੁਛ। ਆਹ ਜਿਹੜੇ ਹੁਣ ਥਾਂ ਦੇ ਉੱਪਰ ਆਪਾਂ ਬੈਠੇ ਆਂਗੇ, ਇਹ ਜਗ੍ਹਾ ਦੇ ਉੱਤੇ ਜਦੋਂ ਵੀ ਸਕੂਲੋਂ ਅੱਧੀ ਛੁੱਟੀ ਹੁੰਦੀ ਸੀ, ਆ ਸਾਹਮਣੇ ਸਕੂਲ ਆਪਣਾ ਆ ਜਿਹੜਾ ਸਾਰਾ ਸਕੂਲ ਹੈਗਾ ਇੱਧਰ, ਇਹ ਸਾਰਾ ਵੈਸੇ ਮੁੰਡਿਆਂ ਵਾਲਾ ਹੀ ਹੈਗਾ। ਇੱਧਰ ਪੰਜਵੀਂ ਤਾਈਂ ਹੈਗਾ, ਇਹ ਵੀ ਮੁੰਡਿਆਂ ਵਾਲਾ ਹੈਗਾ। ਇਹ ਗਰਾਊਂਡ ਸੀਗਾ ਜਦੋਂ ਛੁੱਟੀ ਮਿਲਦੀ ਹੁੰਦੀ ਸੀ। ਆਹ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਛੋਟਾ ਜਿਹਾ ਗੇਟ ਬਣਿਆ ਹੋਇਆ, ਇੱਥੋਂ ਦੀ ਆ ਕੇ ਇੱਥੇ ਬਹਿ ਕੇ ਆਪਦੀ ਰੋਟੀ ਪਾਣੀ ਲਿਆਉਣੀ, ਇੱਥੇ ਬਹਿ ਕੇ ਖਾਣੀ, ਇੱਥੇ ਖੇਡਦੇ ਹੁੰਦੇ ਸੀਗੇ। ਬਸ ਆਹ ਟੱਪਣ ਕਿਤੇ ਆਹ ਟੱਪ ਜਾਣਾ, ਕਦੇ ਛੂਹ ਸਲਾਕੀ। ਬੜੀਆਂ ਯਾਦਾਂ ਮਤਲਬ ਅੱਜ ਯਾਦ ਆਈਆਂ ਨੇਗੀਆਂ। ਇਸ ਜਗ੍ਹਾ ਦੇ ਉੱਤੇ ਬਹਿ ਕੇ ਅਸੀਂ ਕਾਫੀ ਟਾਈਮ ਜਿਹੜਾ ਆਪਦਾ ਲੰਘਾਇਆ ਹੈਗਾ। ਅੱਧੇ ਕੁ ਘੰਟੇ ਦੀ ਛੁੱਟੀ ਹੁੰਦੀ ਸੀ, ਕਾਫੀ ਕੁਛ ਅਸੀਂ ਉਹਨੇ ਟਾਈਮਾਂ ਦੇ ਵਿੱਚ ਕਰ ਲੈਂਦੇ ਹੁੰਦੇ ਸੀਗੇ। ਬਾਕੀ ਜਿਹੜਾ ਸਾਡਾ ਜ਼ਿਆਦਾ ਇੱਥੇ ਇੱਕ ਨਾ ਸਕੂਲਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਊਗਾ, ਜਿਹੜੇ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਆ ਖਾਸ ਕਰਕੇ, ਸਕੂਲਾਂ ਦੇ ਵਿੱਚ ਨਾ ਜਦੋਂ ਗੇਮਾਂ ਦਾ ਇੱਕ ਮਹੀਨਾ ਜਾਂਦਾ ਗਾ, ਉਦੋਂ ਤਕਰੀਬਨ ਸਾਰਾ ਸਕੂਲ ਹੀ ਗਰਾਊਂਡ ਦੇ ਵਿੱਚ ਹੁੰਦਾ ਗਾ ਅਤੇ ਫਿਰ ਕਾਫੀ ਟਾਈਮ ਇੱਥੇ ਲੰਘਾਉਂਦੇ ਹੁੰਦੇ ਸੀਗੇ। ਥੋੜ੍ਹੀ ਜਿਹੀ ਯਾਦ ਆ ਗਈ ਸੀ ਸਕੂਲ ਦੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਈਏ। ਅਤੇ ਬਾਕੀ ਜਿਹੜੀ ਰਹੀ ਗੱਲ ਆਪਣਾ ਜਿਹੜਾ Patna sahib ਦਾ ਸਫ਼ਰ ਸੀਗਾ, ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਗਾ। ਤਕਰੀਬਨ ਆਪਣੀ ਜਿਹੜੀ ਗੱਡੀ ਸੀਗੀ ਸਵਿਫਟ ਗੱਡੀ ਸੀਗੀ, ਡੀਜ਼ਲ ਸੀਗੀ, ਅਤੇ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਪਲੱਸ ਚੱਲੀ ਆ, ਸਾਢੇ ਤਿੰਨ ਹਜ਼ਾਰ ਪੰਜਾਹ ਜਾਂ ਇਕੱਤੀ ਕੁ ਸੌ ਦੇ ਲਗਭਗ। ਸਾਰਾ ਤਕਰੀਬਨ ਪਚਾਨਵੇਂ ਕੁ ਸੌ ਦਾ ਉਹਨੇ ਤੇਲ ਖਾਧਾ ਗਾ ਸਾਰਾ ਟੋਟਲ, ਤਿੰਨ ਹਜ਼ਾਰ ਤੋਂ ਪਲੱਸ ਆ, ਇਕੱਤੀ ਕੁ ਸੌ ਤੱਕ ਜਿਹੜਾ ਸਫ਼ਰ ਆਪਾਂ ਤੈਅ ਕੀਤਾ ਗਾ। ਬਾਕੀ ਅਗਰ ਆਪਾਂ ਟੂਲ ਦੀ ਗੱਲ ਕਰੀਏ ਤਾਂ ਤਕਰੀਬਨ ਆਪਣੇ ਛੱਤੀ ਕੁ ਸੌ ਦੇ ਟੂਲ ਲੱਗੇ ਹੈਗੇ ਅਪ ਡਾਊਨ ਦੇ ਸਾਰੇ। ਸਫ਼ਰ ਬੜਾ ਵਧੀਆ ਸੀਗਾ। ਅਤੇ ਬਾਕੀ ਇਹਦੇ ਐਵਰੇਜ ਵਗੈਰਾ ਚਲੋ ਪੱਚੀ ਪਲੱਸ ਹੀ ਦਿੱਤੀ ਇਹਨੇ। ਜੇ ਹੁਣ ਗੱਡੀ ਵੀ ਵੱਡੀ ਹੋਈ ਤਾਂ ਆਪਾਂ ਕੀ ਕਹਿਣਾ ਦੇ, ਮਤਲਬ ਕੋਈ ਬੰਦਾ ਸਵਿਫਟ 'ਤੇ ਜਾ ਰਿਹਾ ਗਿਆ ਉਹ ਪਾਸੇ ਤਾਂ ਤਕਰੀਬਨ ਲਗਭਗ ਦਸ ਕੁ ਹਜ਼ਾਰ ਦੇ ਕਰੀਬ ਉਹਦਾ ਤੇਲ ਮੱਚੂਗਾ। ਬਾਕੀ ਵੀਰੇ ਚਲਾਈ 'ਤੇ ਡਿਪੈਂਡ ਹੁੰਦਾ ਨਾ, ਅੱਡੋ ਅੱਡੀ ਹੁੰਦਾ ਗਾ। ਆਹ ਦੇਖੋ ਵੀਰ ਆ ਰਹੇ ਆ ਇੱਧਰ ਜਿਹੜੀ ਇੱਥੇ। ਬਾਕੀ ਬਜ਼ੁਰਗ ਦੇਖਿਆ ਨਾ, ਤਕਰੀਬਨ ਪੰਜ ਛੇ ਬਜ਼ੁਰਗ ਹੈਗੇ, ਗੇੜੇ ਕੱਢੀ ਜਾਂਦੇ ਆ ਦੋ ਤਿੰਨ, ਕੁਛ ਕੁ ਜਿਹੜੀ ਫੁੱਟਬਾਲ ਖੇਡੀ ਜਾਂਦੇ ਹੈਗੇ।
ਹਾਂ, ਆਪਾਂ ਕਿੱਥੇ ਸੀਗੇ ਵੀ? ਹਾਂ, ਜਿਹੜੇ ਅੱਡੋ ਅੱਡੀ ਗੱਡੀਆਂ ਦਾ ਹਿਸਾਬ ਹੁੰਦਾ, ਯਾਨੀ ਆਪਣੇ ਵਾਲੀ ਗੱਡੀ ਨੇ ਇੰਨਾ ਖਾਧਾ ਗਾ, ਆਪਣੇ ਨਾਲ ਜਿਹੜਾ ਵੀਰ ਸੀਗਾ ਮਾਮੇ ਵਾਲਾ ਜਿਹੜਾ ਸੀਗਾ, ਉਹਦੀ ਗੱਡੀ ਨੇ ਥੋੜ੍ਹਾ ਜਿਹਾ ਵੱਧ ਖਾਧਾ ਹੋਣਾ, ਕਿਉਂਕਿ ਬਸ ਉਹੀ ਚਲਾਈ ਦਾ ਤਾਂ ਸੇਮ ਸੀਗੀ ਮੰਨ ਕੇ ਚੱਲੋ, ਜਾਂ ਗੱਡੀ ਤੇਲ ਵੱਧ ਖਾਂਦੀ ਆ, ਥੋੜ੍ਹਾ ਜਿਹਾ ਪੰਜ ਸੱਤ ਸੌ ਦਾ ਉਹਦਾ ਫਰਕ ਪਿਆ, ਬਾਹਲਾ ਨਹੀਂ ਫਰਕ ਪਿਆ ਯਾਨੀ। ਤੇ ਜੇ ਕੋਈ ਵੀ ਵੀਰ ਜਾ ਰਿਹਾ ਹੈਗਾ, ਸਫ਼ਰ ਪੂਰਾ ਵਧੀਆ ਹੈਗਾ। ਥੋੜ੍ਹਾ ਜਿਹਾ ਨਾ ਬਿਹਾਰ ਦੇ ਵਿੱਚ ਕੁਛ ਕੁ ਜਗ੍ਹਾ ਇੱਦਾਂ ਦੀਆਂ ਨੇਗੀਆਂ, ਮਤਲਬ ਬਿਹਾਰ ਸਾਰਾ ਹੀ ਲਾ ਲਓ ਤੁਸੀਂ ਵੀ, ਉੱਥੇ ਥੋੜ੍ਹਾ ਜਿਹਾ ਆਪਣੀ ਸੇਫਟੀ ਦੇ ਵਿੱਚ ਹੀ ਚਲਾਉਣਾ ਗਾ, ਕਿਉਂਕਿ ਉੱਥੇ ਪਤਾ ਨਹੀਂ ਕੀ ਗੱਲ ਆ, ਥੋੜ੍ਹੇ ਲੋਕ ਚਲਾਉਂਦੇ ਹੋਰ ਹਿਸਾਬ ਨਾਲ ਆਗੇ, ਖਣੀ ਤਾਂ ਚਲਾਉਣੀ ਨਹੀਂ ਆਉਂਦੀ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਯਾਨੀ ਚਲਾਉਂਦੇ ਹੋਰ ਹਿਸਾਬ ਨਾਲ ਆਗੇ ਉੱਥੇ। ਥੋੜ੍ਹੀ ਜਿਹੀ ਆਪਣੀ ਸੇਫਟੀ ਰੱਖਣੀ ਆ ਗੱਡੀ ਦੀ ਵੀ, ਜੇ ਕੋਈ ਵੀ ਵੀਰ ਉਹ ਉਹ ਪਾਸੇ ਜਾ ਰਿਹਾ ਹੈਗਾ। ਅਤੇ ਬਾਕੀ ਹੋਰ ਕੋਈ ਚੱਕਰ ਨਹੀਂ ਗਾ, ਬਾਕੀ ਸਫ਼ਰ ਪੂਰਾ ਵਧੀਆ ਸੀਗਾ। ਜਿਹੜਾ ਅਸੀਂ ਚੁੱਲ੍ਹਾ ਵਗੈਰਾ ਤੁਸੀਂ ਦੇਖਿਆ ਉਹ ਵੀਡੀਓ ਦੇ ਵਿੱਚ ਲੈ ਕੇ ਗਏ ਸੀ, ਉਹ ਜ਼ਰੂਰ ਤੁਸੀਂ ਵੀ ਲੈ ਕੇ ਜਾ ਸਕਦੇ ਹੋਗੇ। ਆਹ ਦੇਖੋ, ਇਹ ਜਿਹੜੇ ਆਪਾਂ ਕਹਿੰਦੇ ਹੁੰਦੇ ਸੀਗੇ ਪ੍ਰਵਾਸੀ ਬੰਦੇ, ਬਾਕੀ ਇਹਦਾ ਸ਼ਾਇਦ ਇੱਥੇ ਪੱਕੇ ਰਹਿੰਦੇ ਹੈਗੇ। ਕਣਕਾਂ ਸਾਰੀਆਂ ਵੱਢੀਆਂ ਗਈਆਂ ਨੇਗੀਆਂ, ਆ ਤੂੜੀ ਵੀ ਸਾਂਭੀ ਜਾਣੀ ਆ। ਅੱਗੇ ਹੁੰਦਾ ਸੀਗਾ ਵਾਢੀ ਦਾ ਮਹੀਨਾ ਮਹੀਨਾ ਚੱਲੀ ਜਾਣਾ, ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀਗੇ ਆਪਾਂ, ਪਰ ਹੁਣ ਤਾਂ ਵਾਢੀ ਹੋ ਰਹੀ ਨੀ ਗੀ। ਬੱਚੇ ਦੇਖੋ, ਤੇ ਅੱਗੇ ਹੁੰਦੀ ਸੀ ਵਾਢੀ, ਸੁਣਦੇ ਹੁੰਦੇ ਸੀ ਵੀ ਮਹੀਨਾ ਮਹੀਨਾ ਚੱਲਦੀ ਸੀ, ਪਰ ਹੁਣ ਤਾਂ ਵਾਢੀ ਮੈਨੂੰ ਲੱਗਦਾ ਹਫ਼ਤੇ ਕੁ ਦੀ ਰਹਿ ਗਈ, ਪੰਜ ਸੱਤ ਦਿਨ ਦੀ। ਤੇ ਬਾਕੀ ਬਸ ਤੁਹਾਨੂੰ ਆਹੀ ਦੱਸਦੇ ਸੀ ਵੀ ਆਪਾਂ ਚਲਾਈ ਚਲੂਈ ਦਾ ਥੋੜ੍ਹਾ ਜਿਹਾ ਬਿਹਾਰ ਦੇ ਵਿੱਚ ਥੋੜ੍ਹਾ ਜਿਹਾ ਪੰਗਾ ਗਾ, ਯੂਪੀ 'ਚ ਵੀ ਠੀਕ ਆ, ਚਲੋ ਠੀਕ ਆ, ਅਤੇ ਪਰ ਥੋੜ੍ਹਾ ਬਿਹਾਰ ਦੇ ਵਿੱਚ ਹੈਗੀ ਆ ਇਹ ਚੀਜ਼ ਦੀ ਪ੍ਰੋਬਲਮ। ਪਹਿਲਾਂ ਹੀ ਮੈਨੂੰ ਦੱਸੀ ਸੀ ਕਿਸੇ ਬੰਦੇ ਨੇ ਵੀ ਉੱਧਰਲੀ ਸਾਈਡ ਜਾ ਰਹੇ ਹੋਗਾ, ਥੋੜ੍ਹਾ ਜਿਹਾ ਚਲਾਈ ਤੁਸੀਂ ਮਤਲਬ ਆਪਦੇ ਹਿਸਾਬ ਨਾਲ ਵਧੀਆ ਚਲਾਓਗੇ ਤਾਂ ਫਿਰ ਵੀ ਮੂਹਰਲਾ ਖਣੀ ਆ ਕੇ ਵਿੱਚ ਹੀ ਮਾਰੇ, ਉਹੀ ਕੰਮ ਸੀਗਾ। ਬਹੁਤ ਬਚਾ ਬਚਾ ਕੇ ਗਏ ਆਂਗੇ। ਹਾਈਵਿਆਂ 'ਤੇ ਤਾਂ ਠੀਕ ਸੀਗਾ, ਜਦੋਂ ਆਪਾਂ ਕਿਸੇ ਸ਼ਹਿਰ 'ਚ ਵੜਦੇ ਸੀ, ਮੰਨ ਕੇ ਚੱਲੋ ਕਿਸੇ ਪਿੰਡ ਦੇ ਵਿੱਚ ਵੜਦੇ ਸੀਗੇ, ਉਦੋਂ ਥੋੜ੍ਹਾ ਜਿਹਾ ਸ਼ਹਿਰਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਪਈ ਆ। ਚਲੋ ਪਿੰਡਾਂ 'ਚ ਤਾਂ ਨਹੀਂ ਪੈਂਦੀ, ਕਿਉਂਕਿ ਉਹ ਉੱਥੇ ਥੋੜ੍ਹਾ ਰਸ਼ ਵਗੈਰਾ ਵੱਧ ਹੁੰਦਾ ਗਾ। ਅਤੇ ਮਹਾਰਾਜ ਦੀ ਕਿਰਪਾ ਨਾਲ ਆਪਣਾ ਸਫ਼ਰ ਆ ਜਿਹੜਾ ਸਾਰਾ ਵਧੀਆ ਲੰਘਿਆ, ਪੂਰਾ ਯਾਤਰਾ ਪੂਰੀ ਸਫਲ ਹੋ ਗਈ ਹੈਗੀ। ਅਤੇ ਬਾਕੀ ਆਪਾਂ ਦੇਖਦੇ ਹਾਂ ਇੱਕ ਸ਼ਾਇਦ ਕੋਈ ਨਵਾਂ ਸਫ਼ਰ ਹੁਣ ਚੱਲਾਂਗੇ। ਤੇ ਤਰੀਕ ਤੁਹਾਨੂੰ ਸ਼ਾਇਦ ਦੱਸਣੀ ਹੀ ਭੁੱਲ ਗਏ ਆਪਾਂ ਗੱਲਾਂ ਗੱਲਾਂ ਦੇ ਵਿੱਚ, ਕਿਉਂਕਿ ਪਹਿਲਾਂ ਮੈਨੂੰ ਐਂ ਸੀ ਵੀ ਆ ਕੇ ਦੱਸਾਂਗੇ, ਪਹਿਲਾਂ ਸਟਾਰਟਿੰਗ 'ਚ ਦੱਸਣੀ ਸੀ, ਫਿਰ ਚਲੋ ਸੋਚਿਆ ਸੀ ਆ ਕੇ ਦੱਸਾਂਗੇ। ਆ ਕੇ ਥੋੜ੍ਹਾ ਜਿਹਾ ਸਕੂਲ ਵਾਲੇ ਗੱਲਾਂ ਦੇ ਵਿੱਚ ਥੋੜ੍ਹਾ ਰੱਜ ਗਏ ਸੀਗੇ ਆਪਾਂ। ਅੱਜ ਤੇਈ ਤਰੀਕ ਚੌਥਾ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੋਗੇ। ਅਪਡੇਟ ਦੇਣੀ ਥੋੜ੍ਹਾ ਆਪਾਂ ਲੇਟ ਹੋ ਗਏ ਸੀਗੇ, ਤਕਰੀਬਨ ਪੰਦਰਾਂ ਵੀਹ ਦਿਨ ਜਿਹੜੇ ਲੰਘ ਚੁੱਕੇ ਸੀਗੇ। ਮਤਲਬ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਆਪਾਂ ਜਿਹੜਾ ਸਫ਼ਰ ਕੀਤਾ ਸੀਗਾ, ਜਿਹੜੀ ਯਾਤਰਾ ਕੀਤੀ ਸੀਗੀ ਗੁਰਦੁਆਰਾ Patna sahib ਜੀ ਦੀ, ਸ੍ਰੀ ਹਰਿਮੰਦਰ ਸਾਹਿਬ Patna sahib ਦੀ, ਫੋਨ ਥੋੜ੍ਹਾ ਹੀਟ ਹੋ ਗਿਆ ਸੀਗਾ, ਜਿਹਦਾ ਕਰਕੇ ਥੋੜ੍ਹਾ ਟਾਈਮ ਇਹਨੂੰ ਆਪਾਂ ਠੰਡਾ ਕੀਤਾ। ਪਤਾ ਨਹੀਂ ਗਰਮੀ ਜ਼ਿਆਦਾ ਹੋ ਗਈ ਆ, ਤਕਰੀਬਨ ਚਾਲੀ ਤੋਂ ਇਕਤਾਲੀ ਬਿਆਲੀ ਡਿਗਰੀ ਟੈਂਪਰੇਚਰ ਜਿਹੜਾ ਪਹੁੰਚ ਚੁੱਕਿਆ ਹੈਗਾ। ਇਸ ਬਿਆਲੀ ਡਿਗਰੀ ਤਕਰੀਬਨ ਟੈਂਪਰੇਚਰ ਹੋ ਚੁੱਕਿਆ ਹੈਗਾ। ਫੋਨ ਫੇਰ ਬੰਦ ਹੋ ਗਿਆ ਸੀਗਾ, ਇੰਨਾ ਕੁ ਹਿਸਾਬ ਲਾ ਲਓ ਤੁਸੀਂ। ਫੋਨ ਪਹਿਲਾਂ ਵੀ ਵੀਡੀਓ ਬਣਾਉਂਦੇ ਆ ਜਦੋਂ ਆਪਾਂ ਵੀ ਮਤਲਬ ਕਿਸੇ ਗਰਮ ਥਾਂ 'ਤੇ ਵੀ ਹੋਏ, ਰਾਜਸਥਾਨ ਵੀ ਗਏ ਸੀਗੇ, ਇੱਕ ਅੱਧੀ ਵਾਰ ਹੋਇਆ ਹੋਣਾ ਮੇਥੋਂ ਉਹ, ਕਿਉਂਕਿ ਉੱਥੇ ਜਿਹੜਾ ਟੈਂਪਰੇਚਰ ਸੀਗਾ ਚਲੋ ਸਹੀ ਸੀ ਟੈਂਪਰੇਚਰ, ਨਾ ਜ਼ਿਆਦਾ ਹੀਟ ਸੀਗੀ, ਫਿਰ ਵੀ ਮਤਲਬ ਆਪਣੇ ਤੋਂ ਥੋੜ੍ਹਾ ਜਿਹਾ ਯਾਨੀ ਕਿ ਜਿਹੜਾ ਮੌਸਮ ਆ ਵੱਧ ਗਰਮ ਰਹਿੰਦਾ ਗਾ। ਉੱਥੇ ਵੀ ਇੱਕ ਵਾਰੀ ਫੋਨ ਬੰਦ ਹੋਇਆ ਅਤੇ ਇੱਥੇ ਦੇਖ ਲਓ ਦੋ ਵਾਰ ਬੰਦ ਹੋ ਗਿਆ ਆਟੋਮੈਟਿਕਲੀ, ਮਤਲਬ ਲੌਕ ਲੱਗ ਜਾਂਦਾ ਗਾ, ਉੱਦਾਂ ਸਵਿਚ ਆਫ ਨਹੀਂ ਹੁੰਦਾ। ਆਹ ਦੇਖੋ ਕਵਰ ਵੀ ਜਿਹੜਾ ਇਹਦਾ ਲਾਇਆ, ਫਿਰ ਮੈਂ ਕਵਰ ਲਾ ਕੇ ਦੁਬਾਰਾ ਵੀਡੀਓ ਬਣਾਉਣ ਲੱਗੇ ਸੀਗੇ। ਇਹ ਹਿਸਾਬ ਲਾ ਲਓ। ਹੁਣ ਕਿਸੇ ਠੰਡੇ ਥਾਂ ਚੱਲੀਏ ਆਪਾਂ, ਬਹੁਤ ਔਖਾ ਹੈਗਾ ਥੋੜ੍ਹਾ ਜਿਹਾ। ਪਤਾ ਨਹੀਂ ਸ਼ਾਇਦ ਇਹਦੇ ਉੱਤੇ ਨਾ ਮੈਂ ਇੱਕ ਪੇਸਟਿੰਗ ਵੀ ਕਰਵਾਈ ਹੋਈ ਹੈਗੀ, ਸ਼ਾਇਦ ਉਹਦਾ ਕਰਕੇ ਇਹ ਸਾਰਾ ਕੁਛ ਹੋ ਰਿਹਾ ਹੈਗਾ। ਟਾਹਲੀ ਥੱਲੇ ਬੈਠੇ ਸੀਗੇ, ਆਨੰਦ ਲੈ ਰਹੇ ਹੈਗੇ। ਸਾਹਮਣੇ ਸਾਰਾ ਤੁਸੀਂ ਦੇਖ ਸਕਦੇ ਹੋਗੇ, ਖੇਡੀ ਜਾਂਦੇ ਗਰਾਊਂਡ ਦੇ ਵਿੱਚ ਛੋਟੇ ਛੋਟੇ ਵੀਰ ਬਜ਼ੁਰਗ ਆਪਣੇ। ਅਤੇ ਹੁਣ ਸੋਚਦੇ ਹਾਂ ਵੀ ਕਿੱਧਰ ਚੱਲੀਏ। ਦੋ ਤਿੰਨ ਜਗ੍ਹਾ ਸੋਚੀਆਂ ਹੋਈਆਂ ਸੀਗੀਆਂ ਪਹਿਲਾਂ ਵੀ, ਔਰ ਜਾਵਾਂਗੇ ਆਪਾਂ ਨਵੇਂ ਥਾਈਂ, ਕੋਈ ਪੁਰਾਣੀ ਥਾਂ ਨਹੀਂ ਜਾਣਾ ਗਾ, ਨਵੇਂ ਥਾਈਂ ਚੱਲਾਂਗੇ। ਅਤੇ ਤੁਹਾਨੂੰ ਫਿਰ ਇਸ ਤੋਂ ਅਗਲੀ ਵੀਡੀਓ ਤੁਹਾਨੂੰ ਪਤਾ ਲੱਗ ਹੀ ਜਾਣਾ ਆਪਾਂ ਕਿੱਥੇ ਜਾਣਾ ਗਾ। ਇਹ ਸਰਪ੍ਰਾਈਜ਼ ਆ ਥੋੜ੍ਹਾ ਜਿਹਾ। ਸ਼ਾਇਦ ਇਸ ਵਾਰ ਕੋਈ ਆਪਣਾ ਵੀਰ ਨਵਾਂ ਜੁਆਇਨ ਕਰੂਗਾ ਆਪਾਂ ਨੂੰ, ਪੁਰਾਣਾ ਹੋ ਸਕਦਾ ਨਵਾਂ ਹੋ ਸਕਦਾ ਗਾ, ਉਹ ਤੁਹਾਨੂੰ ਵੀਡੀਓ 'ਚ ਪਤਾ ਲੱਗ ਹੀ ਜਾਣਾ ਗਾ। ਹੁਣ ਚਲੋ ਇੱਧਰੋਂ ਆਵਾਜ਼ ਆ ਗਈ ਆ ਗੁਰਦੁਆਰਾ ਸਾਹਿਬ ਵੱਲੋਂ ਬਾਬਾ ਜੀ ਦੀ, ਅਤੇ ਹੁਣ ਦੋ ਮਿੰਟ ਬਹਿ ਕੇ ਆਹ ਜਿਹੜਾ ਵਿਊ ਆ ਇਹਦਾ ਆਨੰਦ ਲੈ ਲਈਏ। ਪਿੰਡਾਂ ਦੇ ਨਜ਼ਾਰੇ ਥੋੜ੍ਹੇ ਜਿਹੇ ਵੱਖਰੇ ਹੀ ਹੁੰਦੇ ਹੈਗੇ। ਲਓ ਵੀ ਸਕੂਲ ਦੀ ਐਂਟਰੀ 'ਤੇ ਆ ਗਏ ਆਪਾਂ। ਦੇਖੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਠੂਰ ਲੁਧਿਆਣਾ, ਸਾਰਾ ਗਰਾਊਂਡ ਇੱਧਰ। ਸਕੂਲ ਦੇ ਵਿੱਚ ਆ ਕੇ ਯਾਦਾਂ ਹੋਰ ਵੀ ਤਾਜ਼ਾ ਹੋ ਗਈਆਂ। ਦੇਖੋ ਆਹ ਸੀਗਾ ਸਾਡੇ ਪ੍ਰਿੰਸੀਪਲ ਸਾਹਿਬ ਦਾ ਰੂਮ, ਸਾਹਮਣੇ ਗਿਆਰ੍ਹਵੀਂ ਤੱਕ ਸੀਗਾ। ਆਹ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਆਹ ਚੀਜ਼ ਨਵੀਂ ਬਣੀ ਆ। ਆਹ ਰੂਮ ਹੁੰਦੇ ਸੀਗੇ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਤਾਈਂ। ਇੱਦੋਂ ਪਿੱਛੇ ਨੋਨ ਮੈਡੀਕਲ ਵਾਲੇ ਹੁੰਦੇ ਸੀ। ਚਲੋ ਠੰਡਾ ਪਾਣੀ ਪੀ ਲਈਏ। ਆਹ ਵੀ ਚੀਜ਼ਾਂ ਨਵੀਆਂ ਬਣੀਆਂ। ਜਿਹੜੀ ਮੇਰੀ ਪਿੱਛੇ ਜਗ੍ਹਾ ਦੇਖ ਰਹੇ ਹੋਗੇ, ਆਹ ਸਾਰੀ ਇੱਥੇ ਸਾਈਕਲ ਸਟੈਂਡ ਹੁੰਦਾ ਸੀਗਾ ਆਪਣਾ, ਹੁਣ ਵੀ ਸਾਈਕਲ ਹੀ ਖੜ੍ਹਦੇ ਇੱਥੇ। ਅਤੇ ਆਹ ਉਹੀ ਰਸਤਾ ਜਿੱਥੋਂ ਦੀ ਅਸੀਂ ਗਰਾਊਂਡ ਜਾਂਦੇ ਹੁੰਦੇ ਸੀ। ਚਲੋ ਚੱਲੀਏ ਹੁਣ ਸਕੂਲ ਦੇ ਵਿੱਚੋਂ, ਯਾਦਾਂ ਕੋ ਯਾਦ ਹੀ ਨਾ ਤਾਜ਼ਾ ਹੋ ਜਾਣ।
ਮਿੱਤਰੋ, ਵਾਢੀ ਦੇ ਮੌਸਮ ਦਾ ਬੁਰਾ ਹਾਲ ਆ, ਦੇਖੋ ਪੂਰੀ ਧੂੜ ਧਾੜ ਵਗੈਰਾ। ਪਹੁੰਚ ਗਏ ਆਪਾਂ ਪਿੰਡ ਆਪਣੇ ਬੁਰਜ ਕਲਾਰੇ ਸਾਈਕਲਾਂ ਤੇ। ਆਹ ਦੇਖੋ, ਮੌਸਮ ਪੂਰਾ ਖਰਾਬ ਹੀ ਆ ਬਾਹਰ। ਆਪਦਾ ਘਰੋਂ ਘਰ ਹੀ ਰਹੋ ਜਿਹਨੂੰ ਅਲਰਜੀ ਆ ਮੇਰੇ ਵਰਗੇ ਨੂੰ। ਤੇ ਬਸ ਹੁਣ ਆਪਾਂ ਸਿੱਧਾ ਘਰੇ ਚੱਲਦੇ ਆਂਗੇ, ਜਾ ਕੇ ਘਰੇ ਫਿਰ ਵੀਡੀਓ ਐਂਡ ਕਰਦੇ ਆਪਾਂ ਅੱਜ ਦੀ। ਪਹੁੰਚ ਗਏ ਆਪਾਂ ਆਪਣੇ ਘਰੇ। ਤੇ ਦੱਸਿਓ ਫਿਰ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸੋਚਿਆ ਚਲੋ ਇੱਕ ਨਵੀਂ ਚੀਜ਼ ਹੋ ਜੂਗੀ, ਥੋੜ੍ਹਾ ਜਿਹਾ ਗੇੜੀ ਰੂਟ ਵੀ ਹੋ ਜੂਗਾ, ਥੋੜ੍ਹੇ ਤੁਹਾਨੂੰ ਜਾਣਕਾਰੀ ਵੀ ਦਿੱਤੀ ਜਾਂਦੀ। ਬਾਕੀ ਚਲੋ ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਦੇ ਨਾਲ, ਨਵੇਂ ਸੀਰੀਜ਼ ਦੇ ਨਾਲ, ਇੱਕ ਨਵੇਂ ਸਫ਼ਰਾਂ ਦੇ ਨਾਲ। ਬਾਕੀ ਵੀਡੀਓ ਹੁਣ ਤਾਂ ਵਧੀਆ ਲੱਗੀ ਜਾਂਦੀ ਆ, ਤੁਹਾਨੂੰ ਪਤਾ ਹੀ ਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। ਬਾਕੀ ਬਣੇ ਰਹੋ, ਹੁਣ ਤੁਹਾਨੂੰ ਇੱਕ ਵਧੀਆ ਥਾਂ ਦੇ ਉੱਤੇ ਲੈ ਕੇ ਚੱਲਾਂਗੇ। ਕੋਸ਼ਿਸ਼ ਤਾਂ ਇਹੀ ਹੈਗੀ, ਜੇ ਪਲਾਨ ਸਫਲ ਹੋ ਗਿਆ ਤਾਂ ਤੁਹਾਨੂੰ ਅਗਲੀ ਵੀਡੀਓ 'ਚ ਆਪਾਂ ਦੱਸ ਹੀ ਦੇਣਾਗਾ ਵੀ ਆਪਾਂ ਕਿੱਥੇ ਜਾਣਾਗਾ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you, ਧੰਨਵਾਦ, ਬਾਏ ਬਾਏ।